ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਸੇਵਾਦਾਰਾਂ ਨੇ ਪਿੰਡ ਰੁੜਕੀ ਦੇ ਅੱਡੇ ਦੇ ਵਿੱਚ ਲਾਇਆ ਹੋਇਆ ਲੰਗਰ, ਜੋ ਕਿ 18 ਤਰੀਕ ਤੋਂ ਲੰਗਰ ਚੱਲ ਰਿਹਾ ਹੈ। ਚਾਹ, ਬਿਸਕੁਟ, ਬ੍ਰੈਡ, ਮੱਠੀਆਂ ਦਾ ਸਵੇਰੇ 4 ਵਜੇ ਆ ਕੇ ਸੇਵਾਦਾਰ ਸੰਗਤਾਂ ਵਾਸਤੇ ਲੰਗਰ ਲਾਉਂਦੇ ਨੇ, ਜਿਹੜੇ ਕਿ ਸ਼ਰਧਾਲੂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਨਤਮਸਤਕ ਹੋਣ ਦੇ ਲਈ ਜਾਂਦੇ ਨੇ, ਉਹਨਾਂ ਵਾਸਤੇ ਸਵੇਰੇ ਆ ਕੇ ਲੰਗਰ ਲਾਉਂਦੇ ਨੇ ਜੀ। ਸ਼ਰਧਾਲੂ ਬਹੁਤ ਹੀ ਪਿਆਰ ਦੇ ਨਾਲ, ਮਾਣ ਸਤਿਕਾਰ ਦੇ ਨਾਲ ਬਾਬਾ ਜੀ ਦਾ ਲੰਗਰ ਛਕ ਰਹੇ ਨੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਬੜਾ ਵਧੀਆ ਉਪਰਾਲਾ ਕਰਿਆ ਸੇਵਾਦਾਰਾਂ ਨੇ, ਕਿਉਂਕਿ ਸਵੇਰੇ ਸਵੇਰੇ ਠੰਡ ਬਹੁਤ ਹੁੰਦੀ ਹੈ। ਤੇ ਦੇਖ ਸਕਦੇ ਹੋ ਤੁਸੀਂ।